ਥਾਣਾ ਫਿਲੌਰ ਦੀ ਪੁਲਿਸ ਵੱਲੋਂ ਨਕਲੀ ਆਧਾਰ ਕਾਰਡ ਬਣਾ ਕੇ ਇੱਕ ਐਨਆਰਆਈ ਦੀ ਦਸ ਏਕੜ ਜ਼ਮੀਨ ਦੀ ਜਾਅਲੀ ਰਜਿਸਟਰੀ ਕਰਾਉਣ ਜਾ ਰਹੇ ਤਿੰਨ ਠੱਗਾਂ ਨੂੰ ਕੀਤਾ ਕਾਬੂ। ਇਸ ਦੱਸੀਏ ਕਿ ਸ਼੍ਰੀ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ, ਮੁੱਖ ਥਾਣਾ ਅਫਸਰ ਫਿਲੌਰ ਦੀ ਟੀਮ ਨੇ ਜਾਅਲੀ ਆਧਾਰ ਕਾਰਡ ਬਣਾ ਕੇ ਜ਼ਮੀਨ ਦੀ ਰਜਿਸਟਰੀ ਕਰਾਉਣ ਜਾ ਰਹੇ ਤਿੰਨ ਠੱਗਾਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਥਾਣਾ ਅਫਸਰ ਫਿਲੌਰ ਦੀ ਟੀਮ ਵੱਲੋਂ ਪੁਖਤਾ ਜਾਣਕਾਰੀ ਦੇ ਆਧਾਰ ਤੇ ਦਲਜੀਤ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਕਲਿਆਣਪੁਰ ਥਾਣਾ ਲਾਂਬੜਾ ਜ਼ਿਲ੍ਹਾ ਜਲੰਧਰ ਅਤੇ ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਵਾਸੀ ਪਿੰਡ ਸਿੱਧਮ ਮੁਸਤਦੀ ਥਾਣਾ ਨੂਰਮਹਿਲ ਜ਼ਿਲ੍ਹਾ ਜਲੰਧਰ ਅਤੇ ਜੈ ਰਾਮ ਪੁੱਤਰ ਬਖਸ਼ੀ ਰਾਮ ਵਾਸੀ ਸਵਾਮੀ ਲਾਲ ਜੀ ਨਗਰ ਬੂਟਾ ਮੰਡੀ ਜਲੰਧਰ ਨੂੰ ਜਾਅਲੀ ਆਧਾਰ ਕਾਰਡ ਬਣਾ ਕੇ ਦਸ ਏਕੜ ਜ਼ਮੀਨ ਦੀ ਰਜਿਸਟਰੀ ਕਰਾਉਣ ਜਾ ਰਹੇ ਸਨ ਤੇ ਇਸ ਗਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਮੁਕੱਦਮਾ ਨੰਬਰ ਤਿੰਨ ਸੌ ਤੇਰਾਂ ਮਿਤੀ ਬਾਈ ਗਿਆਰਾਂ ਵੀਹ ਸੌ ਚੌਵੀ, ਜੁਰਮ ਤਿੰਨ ਸੌ ਅਠਾਰਾਂ ਬਟਾ ਤਿੰਨ, ਤਿੰਨ ਸੌ ਅਠੱਤੀ ਅਤੇ ਤਿੰਨ ਸੌ ਚਾਲੀ ਬੀ ਐਨ ਐਸ ਐਸ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦਰਜ ਰਜਿਸਟਰ ਕੀਤਾ ਗਿਆ ਹੈ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਦਲਜੀਤ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਕਲਿਆਣਪੁਰ ਥਾਣਾ ਲਾਂਬੜਾ ਅਤੇ ਜੈ ਰਾਮ ਪੁੱਤਰ ਬਖਸ਼ੀ ਰਾਮ ਵਾਸੀ ਸਵਾਮੀ ਲਾਲ ਜੀ ਨਗਰ ਬੂਟਾ ਮੰਡੀ ਜਲੰਧਰ ਜੋ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹਨ ਅਤੇ ਇਹਨਾਂ ਨਾਲ ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਵਾਸੀ ਪਿੰਡ ਸਿੱਧਮ ਮਸਦੀ ਥਾਣਾ ਨੂਰਮਹਿਲ ਨੂੰ ਫਿਲੌਰ ਦੇ ਪਿੰਡ ਭੱਟੀਆਂ ਦੀ ਦਸ ਏਕੜ ਜ਼ਮੀਨ ਦਾ ਜਾਅਲੀ ਮਾਲਕ ਬਣਾ ਕੇ ਜ਼ਮੀਨ ਦੀ ਰਜਿਸਟਰੀ ਕਰਾਉਣ ਜਾ ਰਹੇ ਸਨ। ਜੋ ਇਹਨਾਂ ਤਿੰਨਾਂ ਦੋਸ਼ੀਆਂ ਨੂੰ, ਜਿਨ੍ਹਾਂ ਦੀ ਪਹਿਚਾਣ ਦਲਜੀਤ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਕਲਿਆਣਪੁਰ ਥਾਣਾ ਲਾਂਬੜਾ ਅਤੇ ਗੁਰ- ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਵਾਸੀ ਪਿੰਡ ਸਿੱਧਾ ਮਸਦੀ ਥਾਣਾ ਨੂਰਮਹਿਲ ਅਤੇ ਜੈਰਾਮ ਪੁੱਤਰ ਬਖਸ਼ੀ ਰਾਮ ਵਾਸੀ ਸਵਾਮੀ ਲਾਲ ਜੀ ਨਗਰ ਨਗਰ ਬੂਟਾ ਮੰਡੀ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਜਾਅਲੀ ਦਸਤਾਵੇਜ਼ ਬਰਾਮਦ ਕਰ ਲਏ ਹਨ ਅਤੇ ਇਹਨਾਂ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। AP NEWS PUNJABI ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ। ਸਰ, ਤੁਸੀਂ ਇੱਕ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈਗਾ ਜਿਹੜੇ ਕੋਈ ਕਿਸੇ ਦੀ ਜ਼ਮੀਨ ਵੇਚ ਕੇ ਧੋਖਾਧੜੀ ਕਰ ਰਹੇ ਸੀ। ਸਰ, ਕਿੱਥੇ ਦੇ ਬੰਦੇ ਹੈਗੇ ਆ, ਕਿੰਨੀ ਜ਼ਮੀਨ ਵੇਚ ਰਹੇ ਸੀ, ਕਿੰਨੇ ਦੀ ਧੋਖਾਧੜੀ ਕਰ ਰਹੇ ਸਰ?
ਕੱਲ੍ਹ ਇੱਕ ਲੋਕਲ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਅ, ਕੁਝ ਬੰਦੇ ਜੋ ਕਿ ਅ, ਪਟੀਆਂ ਪਿੰਡ ਦੇ ਵਿੱਚ ਅ, ਕਿਸੇ ਵਿਅਕਤੀ ਦੇ ਨਾਂ ਤੇ ਅ, ਜੋ ਕਿ ਫੋਰਨ ਦੇ ਵਿੱਚ ਹੈ, ਇੱਕ ਅ, ਜਾਅਲੀ ਵਿਅਕਤੀ ਖੜਾ ਕਰਕੇ ਉਸ ਜਗ੍ਹਾ ਦਾ ਸੌਦਾ ਕਿਸੇ ਅ, ਨਵੇਂ ਸ਼ਹਿਰ ਦੇ ਬੰਦੇ ਨਾਲ ਕਰ ਰਿਹਾ, ਮਤਲਬ ਭੋਲੇ ਭਾਲੇ ਵਿਅਕਤੀਆਂ ਨਾਲ ਕਰਕੇ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਮਾਰ ਰਿਹਾ। ਜਿਸ ਸੰਬੰਧੀ ਪੜਤਾਲ ਕਰਨ ਤੇ ਗੱਲ ਤਸਦੀਕ ਹੋਈ ਕਿ ਗੁਰਪ੍ਰੀਤ ਸਿੰਘ ਜੋ ਕਿ ਨੂਰਮਹਿਲ ਦਾ ਹੈ, ਜੈਰਾਮ ਜੋ ਕਿ ਜਲੰਧਰ ਦਾ ਹੈ ਤੇ ਦਲਜੀਤ ਜੋ ਕਿ ਲਾਂਬੜੇ ਦਾ ਹੈ।
ਇਹ ਜੋ ਕਿ ਭੱਟੀਆਂ ਪਿੰਡ 'ਚ ਜੋ ਕਿ ਬਲਵੰਤ ਸਿੰਘ ਹੈ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਸੀ, ਉਹਦੇ ਦਸ ਬਾਰਾਂ ਕਿੱਲੇ ਜਗ੍ਹਾ ਸੀ ਜੋ ਕਿ ਕਰੋੜਾਂ ਰੁਪਏ ਦੀ ਸੀ। ਇਹਦਾ ਅਹ, ਉੱਥੇ ਸੌਦਾ ਕਰਨ ਆਏ ਸੀਗੇ ਤੇ ਇਸ ਸੰਬੰਧੀ ਅਹ, ਆਪਣਾ ਨਵਾਂ ਸ਼ਹਿਰ ਦੇ ਬੰਦੇ ਨਾਲ ਇਹਨਾਂ ਨੇ ਸੌਦਾ ਤੈਅ ਕਰਨਾ ਸੀਗਾ, ਜੋ ਕਿ ਅਸੀਂ ਇਨਫੋਰਮੇਸ਼ਨ ਰਿਸੀਵ ਹੋਣ ਤੇ ਪਰਚਾ ਦਰਜ ਕੀਤਾ ਤੇ ਦੋ ਤਿੰਨਾਂ ਦੀ ਅਰੈਸਟ ਕੰਸੀਡਰ ਕੀਤੀ ਹੈ।
ਜੀ।
ਤੇ ਅਰੈਸਟ ਕਰਨ ਤੋਂ ਬਾਅਦ ਸਾਨੂੰ ਇਹਨਾਂ ਤੋਂ ਬਲਵੰਤ ਸਿੰਘ ਦਾ ਜੋ ਇੱਕ ਅ, ਜਾਅਲੀ ਆਧਾਰ ਕਾਰਡ ਬਰਾਮਦ ਹੋਇਆ, ਜੋ ਕਿ ਗੁਰਪ੍ਰੀਤ ਸਿੰਘ ਨੇ ਤਿਆਰ ਕੀਤਾ ਸੀਗਾ, ਜਿਸ ਨੂੰ ਤਿਆਰ ਕਰਨ ਅ, ਗੁਰਪ੍ਰੀਤ ਸਿੰਘ ਦੀ ਫੋਟੋ ਲੱਗੀ ਸੀ, ਤਿਆਰ ਕਰਨ ਵਾਲਾ ਜੈਰਾਮ ਸੀਗਾ।
ਜੀ ਸਰ, ਇਹਨਾਂ ਦੀ ਕੜੀ ਕਿੱਦਾਂ ਮਿਲੀ ਹੈ ਕਿ ਕੋ- ਕੋਈ ਕੋਈ ਬੰਦਾ ਕਿਤੇ ਦਾ, ਕੋਈ ਕਿਤੇ ਦਾ, ਕਿ ਕੜੀ ਕਿੱਦਾਂ ਮਿਲੀ ਜ਼ਮੀਨ ਦੇ?
ਤੇ ਇਹ ਇੱਕ ਨੈਕਸਸ ਹੈ, ਗੈਂਗ ਹੈ ਜੋ ਕਿ ਆਪਰੇਟ ਕਰਦਾ ਤੇ ਲੋਕਾਂ ਨਾਲ, ਭੋਲਾ ਵਾਲੇ ਲੋਕਾਂ ਨੂੰ ਠੱਗੀਆਂ ਮਾਰਦੇ ਨੇ। ਇਹਨਾਂ ਤੇ ਹੋ ਸਕਦਾ ਹੋਰ ਵੀ ਇਹਨਾਂ ਨੇ ਲੋਕਾਂ ਨਾਲ ਠੱਗੀਆਂ ਮਾਰੀਆਂ ਹੋਣ ਤੇ ਇਹਨੂੰ ਅ, ਦੌਰਾਨ ਰਿਮਾਂਡ ਅਸੀਂ ਪੜਤਾਲ ਕਰ ਰਹੇ ਸੀ।
ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।